ਕੀ ਨਾਮ ਬੇਟਾ ਤੁਹਾਡਾ?
ਵੀਰਪਾਲ ਕੌਰ।
ਵੀਰਪਾਲ ਜੀ, ਕਿਸ ਤਰ੍ਹਾਂ ਲੱਗ ਰਿਹਾ, ਕੱਲ੍ਹ ਤੱਕ ਇਹ ਗੁੰਮਨਾਮੀ ਦੀ ਜ਼ਿੰਦਗੀ ਜੀ ਰਹੇ ਸੀ ਤੇ ਅੱਜ ਮੰਤਰੀ ਸੰਤਰੀ ਤੁਹਾਡੇ ਬਾਹਰ ਮੂਹਰੇ ਆ ਰਹੇ ਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਕਿ Kultar Singh Sandhwan ਸਾਡੇ ਘਰ ਆਏ, ਮੇਰੇ ਛੋਟੇ ਜਿਹੇ ਘਰ ਵਿੱਚ ਆਉਣ ਤੇ ਉਹਨਾਂ ਦਾ ਮੈਂ ਮਤਲਬ ਕਿ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਤੇ ਜੋ ਬਾਕੀ ਸਾਰੇ ਆਲ ਮੀਡੀਆਸ ਦਾ, ਜਿਨ੍ਹਾਂ ਨੇ ਕਿ ਮੇਰੀ ਖਬਰ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਕਰਕੇ ਮੈਨੂੰ ਲੋਕਾਂ ਨੇ ਜਾਣਨ ਦੀ ਕੋਸ਼ਿਸ਼ ਕਰੀ ਤੇ ਅੱਜ ਉਹਨਾਂ ਦੀ ਬਦੌਲਤ ਹੀ ਅੱਜ ਸਾਡੇ ਘਰ ਐਡਾ ਵੱਡਾ ਲੀਡਰ ਆਏ ਨੇ।
ਤੇ ਕੀ ਆਸ਼ਵਾਸਨ ਦੇ ਕੇ ਗਏ ਆ?
ਹਾਂਜੀ, ਉਹ ਇਹ ਕਹਿ ਕੇ ਗਏ ਨੇ ਕਿ ਮੈਂ ਉਹਨਾਂ ਦੀ ਬੇਟੀ ਦੇ ਸਮਾਨ ਆ, ਮੈਂ ਜਿੰਨੀ ਸਟੱਡੀ ਕਰੂੰਗੀ ਉਹ ਮੇਰੀ ਸਟੱਡੀ ਦਾ ਖਰਚਾ ਚੱਕਣਗੇ।
ਤੁਹਾਡੇ ਵੱਲੋਂ ਕੋਈ ਮੰਗ ਰੱਖੀ ਗਈ ਸੀ?
ਹਾਂਜੀ, ਮੇਰੇ ਵੱਲੋਂ ਇਹੀ ਮੰਗ ਰੱਖੀ ਗਈ ਸੀ ਕਿਉਂਕਿ ਮੈਨੂੰ ਇਹ ਲੱਗਦਾ ਸੀ ਅਗਰ ਮੇਰੇ ਕੋਲੇ ਜੋਬ, ਮੈਨੂੰ ਕੋਈ ਜੋਬ ਪ੍ਰੋਵਾਈਡ ਹੋ ਜਾਂਦੀ ਤਾਂ ਮੈਂ ਉਹਦੇ ਨਾਲ ਨਾਲ ਆਪਦੀ ਸਟੱਡੀ ਦਾ ਖਰਚਾ ਤੇ ਆਪਦੀ ਗੇਮ ਦਾ ਖਰਚਾ ਚੱਕ ਸਕਦੀ ਸੀ ਤੇ ਨਾਲ ਹੀ ਮੇਰੇ ਪੇਰੈਂਟਸ ਨੂੰ ਵੀ ਮੈਂ ਥੋੜ੍ਹਾ ਜਿਹਾ ਦੇਖ ਸਕਦੀ ਸੀ, ਬਟ ਉਹ ਨਹੀਂ ਹੋ ਸਕਿਆ ਕਿਉਂਕਿ ਅਗਰ ਮੈਂ ਪੜ੍ਹ ਤਾਂ ਸਕਦੀ ਹਾਂ, ਬਟ ਮੇਰੇ ਘਰ ਦੀਆਂ ਜਿਹੜੀਆਂ ਸਿਚੁਏਸ਼ਨਾਂ ਨੇ ਉਹ ਉੱਥੇ ਹੀ ਨੇ ਅੱਜ ਵੀ।
ਲੱਗਦਾ ਵੀ ਅਗਰ ਜ਼ਿਆਦਾ ਪੜ੍ਹ ਜਾਓਗੇ ਤਾਂ ਵੱਡੀ ਪੋਸਟ ਵੀ ਮਿਲ ਸਕਦੀ ਹੈ?
ਹਾਂਜੀ, ਫਿਰ ਮੈਨੂੰ ਆਸ ਸੀਗੀ ਕਿ ਅੱਜ ਉਹ ਸਾਡੇ ਘਰ ਆਏ ਆ ਤੇ ਸ਼ਾਇਦ ਮੇਰੀ ਲਾਈਫ 'ਚ ਕੁਛ ਚੇਂਜ, ਵਧੀਆ ਜ਼ਿਆਦਾ ਚੇਂਜ ਹੋਊਗਾ, ਜਿਹਦੇ ਨਾਲ ਕਿ ਸ਼ਾਇਦ ਮੈਨੂੰ ਕੋਈ ਜੋਬ ਪ੍ਰੋਵਾਈਡ ਹੋਵੇ।
ਨਹੀਂ, ਅਗਰ ਤੁਸੀਂ ਜ਼ਿਆਦਾ ਪੜ੍ਹ ਲਿਖ ਜਾਂਦੇ ਹੋ ਤਾਂ ਚੰਗੀ ਪੋਸਟ ਮਿਲੂਗੀ।
ਹਾਂਜੀ, ਹੁਣ ਫਿਰ ਮੈਂ ਇਹੀ ਆਸ ਰੱਖਦੀ ਹਾਂ ਕਿ ਮੈਂ ਜ਼ਿਆਦਾ ਪੜ੍ਹੂੰ ਲਿਖੂੰਗੀ ਤੇ ਮੈਂ ਇੱਕ ਬੈਟਰ ਜੋਬ ਵੱਲ ਜਾਵਾਂ।
ਕਿਸੇ ਸੰਸਥਾ ਨੇ ਵੀ ਤੁਹਾਡੀ ਮਦਦ ਕੀਤੀ?
ਹੋਰ ਕਿਹੜੀ ਕਿਹੜੀ ਸੰਸਥਾ ਨੇ ਮਦਦ?
ਹਾਂਜੀ, ਮੇਰੇ ਸਿੱਖ ਯੂਨਾਈਟਿਡ ਸੰਸਥਾ ਨੇ ਹੈਲਪ ਕਰੀ ਹੈ। ਉਹਨਾਂ ਨੇ ਮੇਰੀ ਜਿਹੜੀ ਪੈਂਡਿੰਗ ਫੀਸ ਸੀ ਉਹ ਭਰਨ ਦੀ ਕੋਸ਼ਿਸ਼ ਕਰੀ ਹੈ ਤੇ ਮੈਂ ਉਹ ਸਿੱਖ ਯੂਨਾਈਟਿਡ ਜਿਹੜੇ ਹੈਗੇ ਨੇ ਸੰਸਥਾ ਹੈ, ਮੈਂ ਉਹਨਾਂ ਦਾ ਵੀ, ਉਸ ਆਰਗੇਨਾਈਜੇਸ਼ਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਹਾਂਜੀ, ਤੇ ਮੈਂ ਆਲ ਮੀਡੀਆਜ਼ ਦਾ ਬਹੁਤ ਬਹੁਤ thank you ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਆ ਕੇ ਦੇਖਿਆ ਤੇ ਮੇਰੀ ਨਿਊਜ਼ ਨੂੰ ਬਹੁਤ ਦੂਰ ਤੱਕ ਲੈ ਗਏ।
ਤੇ ਕੀ ਬਣਨਾ ਕੀ ਚਾਹੁੰਦੇ ਹੋ?
ਹਾਂਜੀ, ਬਣਨਾ ਤਾਂ ਮੈਂ ਇਹੀ ਚਾਹੁੰਦੀ ਸੀਗੀ ਕਿ ਮੈਂ ਵਧੀਆ ਖੇਡ, ਬਹੁਤ ਹਾਈ ਲੈਵਲ ਤੱਕ ਖੇਡਾਂ, ਇੰਟਰਨੈਸ਼ਨਲ, ਨੈਸ਼ਨਲ ਲੈਵਲ 'ਤੇ ਖੇਡਾਂ, ਬਟ ਉਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ ਸੀਗੀਆਂ।
ਨੌਕਰੀ ਦੇ ਵਿੱਚ ਕਿਸ ਤਰ੍ਹਾਂ ਦੀ ਕੀ ਬਣਨਾ ਚਾਹੁੰਦੇ ਹੋ?
ਹਾਂਜੀ, ਮੈਂ ਚਾਹੁੰਦੀ ਸੀ ਕਿ ਮੈਂ ਕੋਈ ਆਫੀਸਰ ਬਣਾ।
ਸਰ, ਅੱਜ ਬੇਟੀ ਕੋਲੇ ਆਏ ਹੋ, ਕਿਸ ਤਰ੍ਹਾਂ ਦਾ ਆਸ਼ਵਾਸਨ ਦੇ ਕੇ ਗਏ?
ਆਸ਼ਵਾਸਨ ਨਹੀਂ, ਮੈਂ ਇੱਕ ਇਹਨੂੰ ਆਸ ਵੀ ਜਗਾ ਕੇ ਚੱਲਿਆ। ਇਹ ਤਾਂ ਛੋਟੀ ਮੋਟੀ ਨੌਕਰੀ ਤੇ ਫਿਰਦੀ ਹੈ। ਮੈਂ ਸਾਡੀ ਬੱਚੀ ਨੂੰ ਕਹਿੰਦਾ ਵੀ ਇਹ ਕੱਲ੍ਹ ਨੂੰ PCS ਬਣੇ, ਵੱਡਾ ਨਿਸ਼ਾਨਾ ਰੱਖੇ। ਜੇ ਆਪਾਂ ਨਿਸ਼ਾਨਾ ਚੰਦ ਦਾ ਰੱਖਾਂਗੇ, ਚਾਰ ਤਾਰਿਆਂ ਤੇ ਤਾਂ ਡਿੱਗ ਹੀ ਪਵਾਂਗੇ। ਸੋ ਵੱਡਾ ਨਿਸ਼ਾਨਾ ਰੱਖਣਾ ਪੁੱਤ, ਪੜ੍ਹਾਈ ਕਰ ਆਪਦੀ, ਤੇਰੀ ਪੜ੍ਹਾਈ ਦੀ ਫੀਸ ਮੈਂ ਦੇਣੀ ਹੈ। ਲੱਖ ਰੁਪਇਆ ਮੈਂ ਅੱਜ ਅਨਾਉਂਸ ਕਰ ਚੱਲਿਆ, ਤੇਰੀ ਫੀਸ ਜਿਹੜੀ ਆ ਉਹ ਦੇਣੀ ਹੈ। ਔਰ ਮੈਂ ਧੰਨਵਾਦੀ ਹਾਂ ਪਾਸੀ ਸਾਹਿਬ ਦਾ, ਜਿਨ੍ਹਾਂ ਦੀ ਰਿਪੋਰਟ ਦੇਖ ਕੇ ਮੈਨੂੰ ਪਤਾ ਲੱਗਿਆ ਵੀ ਇੰਨੀ ਹਿੰਮਤੀ ਕੁੜੀ ਹੈ। ਮੈਂ ਇਹਦੀ ਹਿੰਮਤ ਕਰਕੇ ਆਇਆ। ਬੜੇ ਲੋਕ ਪਏ ਨੇ, ਬਹੁਤ ਕਾਬਲ ਕਾਬਲ ਲੋਕ ਪਏ ਨੇ, ਲੇਕਿਨ ਜਿਹੜੀ ਇਹ ਹਿੰਮਤ ਇਹ ਕਰ ਰਹੀ ਹੈ, ਆਪਦੀ ਫੀਸ ਆਪ ਉਹਦਾ ਇੰਤਜ਼ਾਮ ਕਰਨ ਲਈ ਝੋਨਾ ਲਾ ਰਹੀ ਸੀ। ਇਹ ਬੱਚੀ ਦੀ ਹਿੰਮਤ ਹੈ। ਸੋ ਅਸ਼ਕੇ ਤੇਰੇ, ਵਾਹ ਧੀਏ ਵਾਹ, ਬੱਲੇ ਤੇਰੇ, ਬਹੁਤ ਬਹੁਤ ਬਹੁਤ।
ਸਰਕਾਰ ਇਹੋ ਜਿਹੇ ਖਿਡਾਰੀਆਂ ਲਈ ਕੋਈ ਸਕੀਮ ਲੈ ਹੈ?
ਹਮੇਸ਼ਾ ਨਾਲ ਖੜੀ ਹੈ, ਇਹੋ ਜਿਹੇ ਖਿਡਾਰੀਆਂ ਦੇ ਹਮੇਸ਼ਾ ਨਾਲ ਖੜੀ ਹੈ ਜੀ।
ਕੀ ਨਾਮ ਤੁਹਾਡਾ ਜੀ?
ਦਾਸ ਜਸਵਿੰਦਰ ਸਿੰਘ ਖਾਲਸਾ, ਪਿੰਡ ਲਾਲਿਆਣੀ ਤੋਂ।
ਸਰ, ਇੱਕ ਕੁੜੀ ਕੋਲੇ ਆਏ ਹੋ ਤੁਸੀਂ, ਕਿਸ ਤਰ੍ਹਾਂ ਖਿਡਾਰੀ ਨੂੰ ਪਤਾ ਲੱਗਾ ਤੁਹਾਨੂੰ?
ਹਾਂਜੀ, ਇਹ ਮੀਡੀਆ ਵੱਲੋਂ ਹੀ ਸਾਨੂੰ ਪਤਾ ਲੱਗਿਆ, ਜਿਨ੍ਹਾਂ ਨੇ ਅਸੀਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਗੁਮਨਾਮ ਬੇਟੀ, ਜੋ ਕਿ ਇੱਕ ਅਥਲੀਟ ਦੀ ਬਹੁਤ ਹੀ ਮਾਹਰ ਖਿਡਾਰੀ ਹੈ ਤੇ ਉਹਨਾਂ ਵੱਲੋਂ, ਮੀਡੀਆ ਵੱਲੋਂ ਹੀ ਸਾਨੂੰ ਇਸ ਬਾਰੇ ਪਤਾ ਲੱਗਿਆ।
ਸਰ, ਕਿਸ ਤਰ੍ਹਾਂ ਦੀ ਮਦਦ ਕੀਤੀ ਗਈ ਤੁਹਾਡੇ ਵੱਲੋਂ?
ਯੂਨਾਈਟਿਡ ਸਿੱਖ ਵੱਲੋਂ ਬੇਟੀ ਦੀ ਫੀਸ ਜੋ ਕਿ 11,000 ਦੇ ਕਰੀਬ ਸੀ, ਉਸ ਨੂੰ ਭਰਿਆ ਗਿਆ ਅਤੇ ਬੇਟੀ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਅੱਗੇ ਵੀ ਆਰਥਿਕ ਉਹਨਾਂ ਦੀ ਮਦਦ ਕੀਤੀ ਜਾਵੇਗੀ ਅਤੇ ਜੋ ਵੀ ਉਹਨਾਂ ਦੇ ਪਰਿਵਾਰ ਵੱਲੋਂ ਆਰਥਿਕ ਕੋਈ ਕੰਮਕਾਰ ਕਰਨ ਵਿੱਚ ਮਦਦ ਦੀ ਲੋੜ ਪਈ, ਉਹ ਵੀ ਅਸੀਂ ਕਰਾਂਗੇ।
ਮੇਰਾ ਨਾਮ ਜੀ ਕੁਲਵਿੰਦਰ ਸਿੰਘ ਹੈ।
ਕੁਲਵਿੰਦਰ ਸਿੰਘ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਵੀਰਪਾਲ ਕੌਰ ਨੂੰ ਦੁਨੀਆ ਜਾਣਨ ਲੱਗ ਪਈ?
ਸਰ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲਾਂ ਦਾ ਧੰਨਵਾਦ। ਤੁਹਾਡੇ ਚੈਨਲਾਂ ਕਰਕੇ ਹੀ ਕੁੜੀ ਨੂੰ ਲੋਕ ਜਾਣਨ ਲੱਗੇ ਆ ਤੇ ਉਸ ਤੋਂ ਵੱਡਾ ਧੰਨਵਾਦ ਆ ਜੀ ਸਰਦਾਰ Kultar Singh Sandhwan ਜੀ ਦਾ, ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਇਹ ਕੁੜੀ ਦੀ ਚਲੋ ਤੁਹਾਡੇ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਦੇਖ ਕੇ ਤੇ ਇਸ ਕੁੜੀ ਨੂੰ 1 ਲੱਖ ਰੁਪਈਆ ਫੀਸ ਦੇਣ ਦਾ ਆਸ਼ਵਾਸਨ ਦਿੱਤਾ ਵੀ ਭਾਈ ਉਹਦਾ ਖਰਚਾ ਕਰਾਂਗੇ। ਚਲੋ ਪਰਿਵਾਰ ਦੀ ਜੋ ਫਾਈਨੈਂਸ਼ੀਅਲ ਕੰਡੀਸ਼ਨ ਹੈ, ਉਸ ਦੇ ਹਿਸਾਬ ਨਾਲ ਕੁੜੀ ਦੀ ਸੋਚ ਇਹ ਸੀ ਵੀ ਚਲ ਅੱਜ ਮੈਨੂੰ ਕੋਈ ਛੋਟੀ ਮੋਟੀ ਨੌਕਰੀ ਮਿਲ ਜਾਂਦੀ ਤਾਂ ਮੈਂ ਮਤਲਬ ਵੀ ਆਪਦੇ ਪਰਿਵਾਰ ਨੂੰ ਵੀ ਪਿੱਛੇ ਪਾਲਣ ਪੋਸ਼ਣ ਕਰ ਸਕਦੀ ਸੀ। ਪਰ ਬਟ ਚਲੋ ਸੰਧਵਾਂ ਸਾਹਿਬ ਨੇ ਜੋ ਕਹੀ ਹੈ ਵੀ ਪੜ੍ਹ ਕੇ ਹੋ ਸਕਦਾ ਹੈ ਕੋਈ ਇਦੋਂ ਵੀ ਵੱਡਾ ਮਤਲਬ ਉਹ ਅਫਸਰ ਬਣ ਜੇ, ਤਾਂ ਚਲੋ ਉਹਨਾਂ ਦੀ ਸੋਚ ਨੂੰ ਵੀ ਠੀਕ ਹੈ ਤੇ ਪਰ ਮੇਰੇ ਹਿਸਾਬ ਨਾਲ ਵੀ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ ਹੈ ਜੀ। ਮਿਹਨਤ ਕਰਕੇ ਅੱਗੇ ਵਧੂਗੀ ਤਾਂ ਚਲੋ ਕਿਤੇ ਨਾ ਕਿਤੇ ਹੋਰ ਵੱਡੀ ਆਸ ਜਾਗੂਗੀ ਪਰਿਵਾਰ ਵਾਸਤੇ ਜੀ।
ਸਾਡੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ, ਹੋਰ ਵੀ ਕਈ ਸੁਸਾਇਟੀਆਂ ਤੁਹਾਨੂੰ ਮਦਦ ਕਰਨ ਲੱਗ ਗਈਆਂ।
ਸਰ ਜੀ, ਇੱਕ ਸੁਸਾਇਟੀ ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਤੁਹਾਡੀ ਖਬਰ ਦੇਖ ਕੇ ਅਮਰੀਕਾ ਦੀ ਸਿੱਖ ਯੂਨਾਈਟਿਡ ਮਤਲਬ ਜਥੇਬੰਦੀ ਹੈ, ਉਹ ਵੀ ਆਏ ਅੰਮ੍ਰਿਤਸਰ ਤੋਂ 150 ਮਿੰਟ ਚੱਲ ਕੇ ਤੇ ਉਹਨਾਂ ਨੇ ਵੀ ਆ ਕੇ ਕੁੜੀ ਨੂੰ ਵਿਚਾਰੀ ਨੂੰ 11,000 ਰੁਪਇਆ ਦੇਣ ਦਾ ਮਤਲਬ ਐਲਾਨ ਕੀਤਾ, ਦਿੱਤਾ ਹੀ, ਸੌਰੀ, ਦਿੱਤਾ ਹੀ ਉਹਨਾਂ ਨੇ, ਦੇ ਹੀ ਗਏ ਫੀਸ ਵਾਸਤੇ। ਤੇ ਆ ਹੁਣੇ ਥੋੜੇ ਚਿਰ ਪਹਿਲਾਂ ਮੈਨੂੰ ਉਹਨਾਂ ਦਾ ਫਿਰ ਫੋਨ ਆਇਆ। ਉਹ ਇੱਕ ਕੁੜੀ ਇਹਨਾਂ ਦੀ ਭੂਆ ਜੀ ਦੀ ਲੜਕੀ ਹੈ, ਉਹ ਕਹਿੰਦੇ ਵੀ ਉਹਨੂੰ ਅਸੀਂ ਸਿਲਾਈ ਮਸ਼ੀਨ ਆਪਦੀ ਪਸੰਦ ਕਰ ਲਏ ਤੇ ਅਸੀਂ ਉਹਨੂੰ ਵੀ ਮਦਦ ਦਾ ਭਰੋਸਾ ਦੇਵਾਂਗੇ। ਹੋਇਆ ਸਭ ਕੁਝ ਤੁਹਾਡੇ ਚੈਨਲਾਂ ਕਰਕੇ। ਉਹ ਤੁਹਾਡੇ ਚੈਨਲਾਂ ਨੇ ਜੇ ਖਬਰ ਪਹੁੰਚਾਈ ਤਾਂ ਅੱਜ ਸਪੀਕਰ ਸਾਹਿਬ ਹਨਾ ਇੱਥੇ ਆਏ ਤਾਂ ਪਰਿਵਾਰ ਨੂੰ ਚਲੋ ਨਰਵਸ ਆ ਪਰਿਵਾਰ।